ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖਨੌਰੀ ਮੋਰਚੇ 'ਚ ਉਸ ਜਗ੍ਹਾ ਤੇ ਬੈਠੇ ਹਾਂ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਅੱਜ 16ਵੇਂ ਦਿਨ 'ਚ, ਮੈਂ ਤਾਂ ਕਹਿ ਸਕਦਾ ਵੀ ਕੁਝ ਪਲ ਹੀ ਰਹਿ ਗਏ ਆ ਕਿ 17ਵੇਂ ਦਿਨ 'ਚ ਦਾਖਲ ਹੋਣ ਵਾਲੇ ਆ। ਤਕਰੀਬਨ 10:30 ਵਜੇ ਨੇ। ਜਿਹੜੀ ਅਸੀਂ ਸੂਚਨਾ ਦੇਣ ਲੱਗੇ ਆ ਕਿ ਜਿੰਨੀ ਕੁ ਸਾਨੂੰ ਹਰਿਆਣੇ ਵਾਲੇ ਪਾਸਿਓਂ, ਪੰਜਾਬ ਵਾਲੇ ਪਾਸਿਓਂ ਜਾਣਕਾਰੀ ਮਿਲੀ ਹੈ ਕਿ ਕੁਝ ਜਿਹੜੇ ਗੁਪਤ ਸੂਚਨਾ ਮਿਲੀ ਹੈ ਕਿ 2-3 ਵਜੇ ਸਾਡੇ ਇਸ ਮੋਰਚੇ ਦੇ ਵਿੱਚ ਕਿਸੇ ਵੇਲੇ ਵੀ ਇਹ ਦੋਨੇ ਸਰਕਾਰਾਂ ਰਲ ਕੇ ਹਮਲਾ ਕਰ ਸਕਦੀਆਂ। ਹਮਲਾ ਕਰਨ ਦਾ ਮਤਲਬ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਅੱਜ 16ਵਾਂ ਦਿਨ ਹੈ, ਕਿ ਪਿੱਛੇ ਵੀ ਅਸੀਂ ਪ੍ਰੋਗਰਾਮ ਦੇਖੇ ਨੇ ਕਿ ਵਾਰ-ਵਾਰ ਤੇ ਕਈ ਵਾਰੀ ਸਰਕਾਰ ਇਹਨਾਂ ਨੂੰ ਉਠਾ ਕੇ ਜਿਹੜਾ ਹਸਪਤਾਲ ਚ ਲਿਜਾ ਕੇ ਗਲੂਕੋਜ਼ ਲਾਉਣਾ, ਮੋਰਚੇ ਤੋਂ ਪਿੱਛੇ ਹਟਾਉਣਾ। ਅਸੀਂ ਅਪੀਲ ਕਰਾਂਗੇ ਇਸ ਵਕਤ ਕਿ ਭਾਵੇਂ 10:30 ਵੱਜ ਚੁੱਕੇ ਨੇ, ਜਿੱਥੋਂ ਵੀ ਤੱਕ ਸਾਡੀ ਵੀਡੀਓ ਜਾਂਦੀ ਹੈ, ਨੇੜਲੇ ਪਿੰਡ ਜਿਹੜੇ ਸਾਡੇ ਮੋਰਚੇ ਨਾਲ ਜੁੜੇ ਹੋਏ ਨੇ, ਜਿੱਥੋਂ ਦੁੱਧ ਆ ਰਿਹਾ ਹੈ, ਲੰਗਰ ਆ ਰਿਹਾ, ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਆਪਦੇ ਗੁਰੂ ਘਰਾਂ ਦੇ ਵਿੱਚ ਅਨਾਊਂਸਮੈਂਟਾਂ ਕਰਕੇ ਜਲਦੀ ਤੋਂ ਜਲਦੀ ਖਨੌਰੀ ਮੋਰਚੇ 'ਚ ਪਹੁੰਚ ਕੇ ਸਰਕਾਰ ਦਾ ਮੂੰਹ ਤੋੜਵਾਂ ਜਵਾਬ ਦਈਏ ਕਿ ਉਹਨਾਂ ਨੂੰ ਕੋਈ ਮੌਕਾ ਨਾ ਦਈਏ। ਬਾਕੀ ਸਾਡੇ ਜਿੰਨੇ ਵੀ ਲੋਕ ਇਸ ਮੋਰਚੇ ਨਾਲ ਜੁੜੇ ਨੇ, ਅਪੀਲ ਹੈ ਕਿ ਆਪਦਾ ਸਮਾਂ ਕੱਢ ਕੇ ਜਿਹੜੇ ਆਪਦੇ ਸਾਧਨਾਂ ਕੋਲੇ ਵਹੀਕਲਾਂ ਤੇ ਲੈ ਕੇ ਆਪਾਂ ਖਨੌਰੀ ਪਹੁੰਚ ਕੇ ਇਹ ਸਰਕਾਰ ਦੀ ਜਿਹੜੀ ਸੂਚਨਾ ਹੈ, ਉਹਨੂੰ ਮੂੰਹ ਤੋੜ ਜਵਾਬ ਦੇਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
साथियों नमस्कार, सत श्री अकाल। आप सबको पता है सरदार जगजीत सिंह डल्लेवाल जी का आमरण अनशन के 16 दिन पूरे हो चुके हैं और अभी हमें कुछ सूचनाएं मिली हैं और प्रशासन की भी तैयारियों को देख के लगता है और कुछ पुख्ता और पक्की सूचना हमें मिली है कि आज रात को केंद्र सरकार मोर्चे के ऊपर हमला करा सकती है और सरदार जगजीत सिंह डल्लेवाल जी की गिरफ्तारी का वो प्रयास कर सकते हैं। हम सब की तरफ से, आदरणीय सरदार जगजीत सिंह डल्लेवाल जी की तरफ से आप सब से हाथ जोड़ के प्रार्थना है, जिन जिन साथियों तक ये वीडियो, ये सूचना पहुंच रही है, वो तुरंत प्रभाव से अभी की अभी अपने घरों से निकल के खनौरी मोर्चों का रुख करें, क्योंकि ये हमारी आने वाली पीढ़ी को बचाने की लड़ाई है। अगर सरदार जगजीत सिंह डल्लेवाल जी को कुछ हो जाता है या पुलिस उनको हिरासत में लेने में सफल हो जाती है, तो उसके बाद फिर ये मोर्चा फतेह करना बहुत मुश्किल और असंभव के बराबर हो जाएगा। इसलिए सारे साथी जो जिन जिन तक ये सूचना मिल रही है, वो सारे साथी, ये अपील सरदार जगजीत सिंह डल्लेवाल जी की तरफ से ही आप समझिए कि सारे साथी तुरंत प्रभाव से अपने घरों से निकल के खनौरी मोर्चों का रुख करें। बहुत बहुत धन्यवाद।